ਸਰਨ ਪਿਆਰ ਭਰੇ ਸਤਿ ਸ੍ਰੀਕਾਲ ਅੱਜ ਆਪਾਂ ਹਰੀਆਂ ਮਿਰਚਾਂ ਦਾ ਭਰਮੀ ਹਰੀ ਮਿਰਚ ਦਾ achar ਬਣਾਉਣ ਲੱਗੇ ਆਂ ਪਹਿਲਾਂ ਮਿਰਚਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ ਆਪਾਂ ਕੱਟ ਲਾ ਲਿਆ ਇਹਨਾਂ ਨੂੰ ਇਸ ਤਰ੍ਹਾਂ ਕੱਟ ਲਾ ਲੈਣਾ ਮੈਂ ਬਚਾੜੂ ਰੱਖ ਕੇ ਐਦਾਂ ਹੋ ਜਾਣੀਆਂ ਬਾਅਦ ਵਿੱਚ ਆਪਾਂ ਮਸਾਲੇ ਲਏ ਆ 2 ਚਮਚੇ ਸੌਫ ਦੇ 2 ਜੀਰੇ ਦੇ 1.5 ਰਾਜ ਦਾ 1.5 ਕਲੌਂਜੀ ਦਾ 1 ਧਨੀਏ ਦਾ 1 ਜਮੈਨ ਦਾ ਇੱਕ ਮੇਥਿਆਂ ਦਾ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ ਫਿਰ ਕੁੰਡੇ ਕੋਟਨੇ ਵਿੱਚ ਕੁੱਟ ਲਾਂਗੇ ਥੜਕੇਦਾਨੇ ਆਪਾਂ ਗੈਸ ਤੇ ਰੱਖਤੀ ਆ ਇਹ ਮਸਾਲਿਆਂ ਸਾਰਿਆਂ ਨੂੰ ਇਕੱਠੇ ਪਾ ਕੇ ਡਰਾਈ ਰੋਸਟ ਕਰ ਲੈਣਾ ਡਰਾਈ ਰੋਸਟ ਕਰ ਲਾਂਗੇ 2 ਮਿੰਟ ਲੱਗਣਗੇ ਇਹਨਾਂ ਨੂੰ ਇੱਦਾਂ ਹੀ ਭੁੰਨ ਲੈਣਾ ਹਲਾ ਹਲਾ ਕੇ ਫਿਰ ਇਹਨਾਂ ਨੂੰ ਕੁੰਡੇ ਕੋਟ ਰਹਿਣਾ ਕੁੱਟ ਲਾਂਗੇ ਮੋਟਾ ਮੋਟਾ ਜਿਹਾ మసాలా చుక్కా వాళ్ళు బంద బ సారే మసాలేటరే న కుట్ బా బ్రేక నీకారా మోటా మోటే ర ਮਸਾਲਾ ਕੁੱਟ ਕੇ ਆਪਾਂ ਤਿਆਰ ਕਰ ਲਿਆ। ਇਹ ਕੌਲੇਜੇ ਕੱਢ ਲੈਣਾ ਨੂੰ। ਇਹਦੇ ਵਿੱਚ ਨੂਨ ਪਾ ਲੈਣਾ। ਡੇਢ ਕ ਚਮਚਾ ਨੂਨ ਦਾ ਪਾਵਾਂਗੇ। ਅੱਧਾ ਚਮਚਾ ਹਲਦੀ ਦਾ। ਅੱਧਾ ਚਮਚਾ ਕਾਲਾ ਨੂਨ। ਇਹਨਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਖਰੇ ਦੇ ਵਿੱਚ ਸਿਰਕਾ ਪਾ ਦੇਣਾ ਥੋੜਾ ਜਿਹਾ ਦੋ ਕ ਚਮਚੇ ਸੱਤਕੇ ਪਾਵਾਂਗੇ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਦੋ ਚਮਚੇ ਪਾਵਾਂਗੇ ਸਰੋਂ ਦੇ ਤੇਲ ਦੇ ਮਸਾਲੇ ਜਿੰਨੀ ਤਰ੍ਹਾਂ ਮਿਕਸ ਕਰ ਦੇਣਾ। ਅ ਮਰਚੇ ਜਿਹੜਾ ਆਪਾਂ ਕੱਟ ਦਿੱਤਾ ਸੀ ਇਸ ਤਰ੍ਹਾਂ ਖੋਲ ਲੈਣਾ। ਫਿਰ ਇਹਦੇ ਵਿੱਚ ਮਸਾਲਾ ਭਰ ਦੇਣਾ। ਮਿਰਚਾਂ ਆਪਣੇ ਰੈਡੀ ਹੋ ਗਈਆਂ ਭਰ ਕੇ ਆਣਾ ਡੱਬਾ ਲਿਆ ਇੱਕ ਵਰਤਮਾਨ ਇਹਨੂੰ ਧੋਕੇ ਧੋਪਲ ਵਾਲੇ ਸੀਗੇ ਤੇ ਹੁਣ ਇਹਦੇ ਵਿੱਚ ਇਸ ਤਰ੍ਹਾਂ ਮਿਸਤਾਨ ਰੱਖ ਦੇਣੀਆਂ ਮਿਰਚਾਂ ਸਿੱਧੀਆਂ ਰੱਖਣੀਆਂ ਵੀ ਮਸਾਲਾ ਨਾ ਨਿਕਲੇ ਇਹਨਾਂ ਦਾ ਮਿਰਚਾਂ ਆਪਣੇ ਡੱਬੇ ਚ ਪਾਤੀਆਂ ਅਨੇਨ ਦੋ ਤਿੰਨ ਦਿਨ ਇਹ ਤੋਪੇ ਰੱਖ ਦੇਣਾ ਵਾ ਦੋ ਤਿੰਨ ਦਿਨ ਤੋਪੇ ਚ ਰੱਖ ਦੇਣੇ ਆ ਫਿਰ ਇਹ ਖਾਣ ਨੂੰ ਰੈਡੀ ਹੋ ਜਾਣਗੇ ਆ